ਕੋਈ ਤੁਹਾਡੇ ਤੋਂ ਕਮਿਸ਼ਨ ਲੈਤਾ ਹੋਵੇ?
ਨਹੀਂ ਨਹੀਂ, ਕੁਛ ਨਹੀਂ ਕਿਹਾ।
ਕੋਈ ਤੁਹਾਥੋਂ ਅੜ ਕੇ ਸੌਦਾ ਕੀਤਾ ਹੋਵੇ ਜਾਂ ਜਿੰਨੇ ਤੁਸੀਂ ਕਿਹਾ ਓਨੇ ਦਾ ਹੀ ਹੋਇਆ ਸੌਦਾ?
ਨਹੀਂ ਨਹੀਂ, ਕੋਈ ਅੜੇ ਨਹੀਂ। ਹਾਂ ਹਾਂ ਹਾਂ, ਉਹਨਾਂ ਦੇ।
ਖੁਸ਼ ਹੋ? ਮਨ ਖੁਸ਼ ਹੈ ਜੀ?
ਹਾਂ, ਖੁਸ਼ ਹਾਂ, ਖੁਸ਼ ਹਾਂ ਜੀ।
ਉਹ ਗੱਲ ਨਾ ਕਰਿਓ ਕਿ ਯਾਰ ਬਾਅਦ ਦੇ ਵਿੱਚ ਇਹ ਕਹਿਣ ਕਿ ਸਾਥੋਂ ਕਹਾਇਆ। ਇਹ ਗਲਤ ਗੱਲ ਹੈ ਵੀਰੇ।
ਨਹੀਂ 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 ਨਹੀਂ, ਕੁਹਾਇਆ ਤਾਂ ਕੁਛ ਨਹੀਂ।
ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਸਾਰੇ ਮੇਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਨਾ ਬਾਈ ਆਇਆ ਸਰਸੇ ਕੋਲੋਂ ਤੇ ਬਾਈਆਂ ਨੂੰ ਟਰੈਕਟਰ ਦਿੱਤਾ, ਤੁਹਾਡੇ ਨਾਲ ਗੱਲ ਕਰਾਵਾਂਗੇ ਕਿੱਦਾਂ ਤੁਹਾਨੂੰ ਲੱਗਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਠੀਕ ਹੋ ਬਾਈ? ਬਾਈ ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ।
ਪਹਿਲਾਂ ਤਾਂ ਬਾਈ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਟਰੈਕਟਰ ਦਿੱਤਾ ਹੋਇਆ ਤੁਹਾਡੇ ਘਰੇ ਆ ਕੇ ਬਰਕਤਾਂ ਕਰੇ, ਇੱਕ ਦੋ ਹੋਰ ਲੈ ਕੇ ਆਵੇ ਉਹ ਵੀ ਸਾਥੋਂ ਲੈ ਕੇ ਜਾਓ।
ਸਭ ਨੂੰ ਵਧਾਵੇ ਪਰਮਾਤਮਾ ਜੀ। ਠੀਕ ਠੀਕ ਹੈ ਜੀ।
ਠੀਕ ਹੈ ਗੱਲ। ਬਾਈ ਜੀ ਕਿੱਦਾਂ ਲੱਗਿਆ ਟਰੈਕਟਰ?
ਠੀਕ ਹੈ, ਬਹੁਤ ਵਧੀਆ ਵੀਰ।
ਕੋਈ ਤੁਹਾਡੇ ਤੋਂ ਕਮਿਸ਼ਨ ਲੈਤਾ ਹੋਵੇ?
ਨਹੀਂ ਨਹੀਂ, ਕੁਛ ਨਹੀਂ ਕਿਹਾ।
ਕੋਈ ਤੁਹਾਥੋਂ ਅੜ ਕੇ ਸੌਦਾ ਕੀਤਾ ਹੋਵੇ ਜਾਂ ਜਿੰਨੇ ਤੁਸੀਂ ਕਿਹਾ ਓਨੇ ਦਾ ਹੀ ਹੋਇਆ ਸੌਦਾ?
ਨਹੀਂ ਨਹੀਂ, ਕੋਈ ਅੜੇ ਨਹੀਂ। ਹਾਂ ਹਾਂ ਹਾਂ, ਉਹਨਾਂ ਦੇ।
ਖੁਸ਼ ਹੋ? ਮਨ ਖੁਸ਼ ਹੈ ਜੀ?
ਹਾਂ, ਖੁਸ਼ ਹਾਂ, ਖੁਸ਼ ਹਾਂ ਜੀ।
ਉਹ ਗੱਲ ਨਾ ਕਰਿਓ ਕਿ ਯਾਰ ਬਾਅਦ ਦੇ ਵਿੱਚ ਇਹ ਕਹਿਣ ਕਿ ਸਾਥੋਂ ਕਹਾਇਆ। ਇਹ ਗਲਤ ਗੱਲ ਹੈ ਵੀਰੇ।
ਨਹੀਂ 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 ਨਹੀਂ, ਕੁਹਾਇਆ ਤਾਂ ਕੁਛ ਨਹੀਂ ਤੂੰ।
ਅੱਛਾ, ਕਿੱਦੇ ਕਿੱਦੇ ਮਤਲਬ ਕਿੱਦਾਂ ਤੁਹਾਨੂੰ ਮੇਰੇ ਨਾਲ ਕੰਟੈਕਟ ਹੋਇਆ, ਕਿੱਦਾਂ ਮਿਲਿਆ ਮੈਂ ਤੁਹਾਨੂੰ?
ਤੂੰ ਵੀਡੀਓ 'ਚ ਦੇਖਿਆ ਸੀਗਾ, ਉੱਥੇ ਮਿਲਿਆ ਸੀ।
ਅੱਛਾ ਜੀ,
ਹੂੰ।
ਤੇ ਵਧੀਆ ਲੱਗਿਆ
ਹਾਂ, ਮਿਲ ਕੇ ਬਹੁਤ ਵਧੀਆ ਲੱਗਿਆ ਤੈਨੂੰ।
ਟਰੈਕਟਰ? ਪਸੰਦ ਆ ਤੁਹਾਨੂੰ?
ਹਾਂ, ਪਸੰਦ ਆ, ਪਸੰਦ।
ਜਿੱਦਾਂ ਤੁਹਾਡੇ ਨਾਲ ਸਾਡੀ ਗੱਲ ਹੋਈ ਸੀ ਫੋਨ ਤੇ ਉਦਾਂ ਹੀ ਹੋਇਆ?
ਹਾਂ ਹਾਂ, ਉਹ ਵੀ।
ਕੀ ਗਲਤ ਹੈ ਜੀ?
ਨਹੀਂ ਨਹੀਂ, ਸਹੀ ਹੈ, ਉਦੋਂ ਵਧੀਆ ਮਾਨ ਤਾਨ ਵੀ ਕੀਤਾ ਸਾਰਾ ਕੁਝ।
ਕਿ ਮਤਲਬ ਤੁਹਾਥੋਂ ਇੱਥੇ ਆਏ ਤੋਂ ਕੋਈ ਰੁਪਈਆ ਵਧਾਏ ਹੋਏਗੇ ਜਾਂ ਐਂ ਕਿਹਾ ਹੋਵੇ ਕਿ ਬਈ ਇੰਨੇ ਦਿਓ ਇੰਨੇ ਦਿਓ, ਜਾਂ ਕੋਈ ਅੜੀ ਕੀਤੀ ਹੋਵੇ?
ਨਹੀਂ ਨਹੀਂ, ਠੀਕ ਹੈ, ਜਿਵੇਂ ਗੱਲ ਕਰ ਲਈ ਉਸੇ ਤੇ ਰਿਹਾ ਤੂੰ।
ਖੁਸ਼ ਹੋ?
ਹਾਂ, ਖੁਸ਼ ਹਾਂ।
ਮਹਾਰਾਜ ਸੱਚੇ ਪਾਤਸ਼ਾਹ।
ਠੀਕ ਹੈ।
ਆ ਲਓ, ਪਹਿਲਾਂ ਤਾਂ ਸਾਡਾ ਛੋਟਾ ਜਿਹਾ ਟਰੈਕਟਰ ਅਸੀਂ ਦਿੰਦੇ ਹੁੰਦੇ ਆ।
ਠੀਕ ਹੈ।
ਠੀਕ ਹੈ ਗੱਲ ਜੀ। ਇਹ ਆ ਲਓ ਚਾਬੀ ਜੀ।
ਠੀਕ,
ਲਓ ਜੀ, ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਬਰਕਤਾਂ ਕਰੇ, ਵਾਧਾ ਕਰੇ ਵੀਰੇ, ਹਨਾ।
ਸ਼ੁਕਰ। ਠੀਕ ਹੈ।
ਇਹ ਗਲਤ ਗੱਲ ਆ ਜੀ ਕਿ ਮਾਂ ਖੁਸ਼ ਹੋ ਕੇ ਚੀਜ਼ ਲੈ ਕੇ ਜਾਓ ਹਨਾ, ਖੁਸ਼ ਹੋ ਕੇ ਅਗਲੇ ਨੂੰ ਪੈਸੇ ਦੇ ਕੇ ਜਾਓ ਹਨਾ।
ਲੈ। ਹੂੰ।
ਬਰਕਤਾਂ ਕਰਦੀਆਂ ਹੁੰਦੀਆਂ ਚੀਜ਼ਾਂ ਬਾਈ। ਮੈਂ ਇਹਦੇ ਵਿੱਚ ਨੀਤ ਪਾਈ ਰੱਖਾਂ ਇਹ ਇੰਨੇ ਦਾ ਜੀ, ਇਹ ਇੰਨੇ ਦਾ ਹਨਾ ਬਈ, ਹਜ਼ਾਰ ਹਜ਼ਾਰ ਪੰਜ ਪੰਜ ਸੌ ਰੁਪਏ ਪਿੱਛੇ ਤੁਹਾਡੇ ਨਾਲ ਮੈਂ ਲੜੀ ਜਾਵਾਂ, ਉਹਦਾ ਕੋਈ ਫਾਇਦਾ ਨਹੀਂ।
ਹਾਂ ਹਾਂ।
ਕੀ ਗਲਤ ਆ ਜੀ?
ਹਾਂ, ਸਹੀ ਸਹੀ ਹੈ, ਸਹੀ ਹੈ।
ਖੁਸ਼ ਹੋ ਮਾਲਕੋ?
ਖੁਸ਼ ਹੈ, ਖੁਸ਼। ਠੀਕ ਹੈ।
ਮਹਾਰਾਜ ਸੱਚੇ ਪਾਤਸ਼ਾਹ ਭਾਈ ਤੁਹਾਨੂੰ ਬਰਕਤਾਂ ਕਰੇ।
ਹਾਂ,
ਮੈਂ ਖੁਸ਼ ਹਾਂ ਬਾਗੋ ਬਾਗਾਂ ਜੀ, ਬਰਕਤਾਂ ਕਰੇ ਤੁਹਾਨੂੰ ਤੇ ਵਾਧਾ ਕਰੇ।
ਠੀਕ ਹੈ ਵੀਰ। ਹੂੰ, ਠੀਕ।
ਚਲਦੀ ਚਲਦੀ ਵੀਡੀਓ ਦੇ ਵਿੱਚ ਬਾਈ ਵਰਗੇ ਨੂੰ ਦਿਓ ਵਧਾਈਆਂ। ਠੀਕ ਹੈ ਗੱਲ। ਇਹਨਾਂ ਦਾ ਨੰਬਰ ਵੀ ਇਹਨਾਂ ਦਾ ਹਰਿਆਣੇ ਦਾ ਹੀ ਇਹਦਾ। ਤੇ ਸਾਈਡ ਗੇਅਰ ਵਾਲਾ ਦਿਖਾਇਓ ਭੋਲੂ ਮਾੜਾ ਜਿਹਾ। ਸ਼ਾਇਦ ਬਾਈ ਤੁਸੀਂ ਕਿਸੇ ਨੇ ਨਾ ਦੇਖਿਆ ਹੋਵੇ, ਇਹ ਬਹੁਤ ਘੱਟ ਕਰੋੜੋ ਹਿੱਸੇ ਵਾਲਾ ਆਇਆ ਸੀ, ਸਾਈਡ ਗੇਅਰ ਵਾਲਾ ਫਾਰਮ ਟਰੈਕ ਪੰਜਾਹ ਗੇਅਰ ਇਹਨਾਂ ਦਾ ਬਹੁਤ ਵਧੀਆ ਟਰੈਕਟਰ ਆ ਜੀ।
ਚਲਾ ਕੇ ਤਸੱਲੀ ਕਰ ਲਈ ਬਾਈ ਵਰਗਾਂ ਨੇ, ਬੈਟਰੀ ਵਧੀਆ ਧਰਤੀ ਮਰਾਉਣ ਦੀ ਆਪਾਂ। ਠੀਕ ਹੈ ਗੱਲ। ਚਲਦੀ ਚਲਦੀ ਵੀਡੀਓ ਦੇ ਵਿੱਚ ਕਰੋ ਕਮੈਂਟ ਵੀਰੇ, ਬਾਈ ਨੂੰ ਦਿਓ ਵਧਾਈਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਬਰਕਤਾਂ ਕਰੇ ਇਹਨਾਂ ਦੇ ਘਰੇ ਜਾ ਕੇ ਸਾਡਾ ਟਰੈਕਟਰ। ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।